ਗੰਗੋ ਸ਼ਾਹ ਇਹਦਾ ਨਾਂ ਹੈ, ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ, ਬੜਾ ਵੱਡਾ ਸਾਹੂਕਾਰ ਹੈ, ਬਹੁਤ ਧਨ ਦੌਲਤ ਹੈ ਇਹਦੇ ਕੋਲੇ, ਲੈਣ ਦੇਣ ਇਹਦਾ ਸਰਕਾਰਾਂ ਦੇ ਨਾਲ ਚੱਲਦਾ ਹੈ। ਅੱਜ ਵੀ ਹੈਗੇ ਨੇ ਲੋਕ ਜਿਨ੍ਹਾਂ ਦਾ ਲੈਣ ਦੇਣ ਸਰਕਾਰਾਂ ਦੇ ਨਾਲ ਹੈ, ਅੰਬਾਨੀ ਅਡਵਾਨੀ ਵਰਗੇ। ਬਹੁਤ ਵੱਡਾ ਕਹਿ ਲਈਏ ਧਨਵਾਨ ਆਦਮੀ ਹੈ, ਲੈਣ ਦੇਣ ਇਹਦਾ ਅਰਬਾਂ ਖਰਬਾਂ ਦੇ ਵਿੱਚ ਹੈ। ਪਰ ਕੁਦਰਤ ਨੇ ਐਸੀ ਖੇਡ ਰਚਾਈ, ਇਹਦੇ ਅੰਤਾਂ ਦੀ ਗਰੀਬੀ ਆ ਗਈ, ਕੰਗਾਲੀ ਆ ਗਈ। ਕੱਖਾਂ ਵਾਂਗ ਇਹ ਰੁਲਣ ਲੱਗਿਆ, ਰੋਣ ਲੱਗ ਗਿਆ, ਮੈਂ ਕੀ ਸੀ, ਕੀ ਤੋਂ ਕੀ ਬਣ ਗਿਆ, ਰੋਂਦਾ ਹੈ। ਕਿਸੇ ਨੇ ਦੱਸ ਪਾ ਦਿੱਤੀ ਵੀ ਤੂੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਚਲਿਆ ਜਾ, ਵੀ ਗੁਰੂ ਅਮਰਦਾਸ ਮਹਾਰਾਜ ਗਰੀਬ ਨਵਾਜ ਨੇ, ਉਹ ਤੇਰੇ ਦੁੱਖ ਨੂੰ ਜ਼ਰੂਰ ਦੂਰ ਕਰਨਗੇ। ਲਓ ਜੀ, ਇਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆ ਕੇ ਅਰਜ਼ ਕਰਦਾ, ਤਰਲਾ ਲੈਂਦਾ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਭਾਈ ਸਿੱਖਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਪਣੇ ਘਰ ਦੇ ਵਿੱਚ ਖਾਤਾ ਖੋਲ੍ਹ ਲੈ, ਫਿਰ ਤੇਰਾ ਕੰਮ ਜਿਹੜਾ ਉਸੇ ਤਰ੍ਹਾਂ ਤਰੱਕੀ ਵੱਲ ਚਲਿਆ ਜਾਏਗਾ, ਤੈਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਚਲੋ ਜੀ, ਇਹਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਬਚਨ ਕੀਤਾ, ਵਾਅਦਾ ਕੀਤਾ ਤੇ ਆਪਣੇ ਘਰ ਗਿਆ ਵਾਪਸ। ਕਿਰਪਾ ਹੋ ਗਈ ਗੁਰੂ ਅਮਰਦਾਸ ਮਹਾਰਾਜ ਜੀ ਦੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਬੋਲੋ ਨਾ, ਨਦਰ ਹੋ ਗਈ ਨਾ ਗੁਰੂ ਦੀ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਵਾਜ ਦਿੱਤਾ। ਉਸੇ ਤਰ੍ਹਾਂ ਕੰਮ ਫੇਰ ਬੁਲੰਦੀਆਂ ਤੇ ਚਲਿਆ ਗਿਆ। ਲੈਣ ਦੇਣ ਉਸੇ ਤਰ੍ਹਾਂ ਹੀ ਫੇਰ ਦੁਬਾਰਾ ਸਰਕਾਰਾਂ ਦੇ ਨਾਲ ਹੋਇਆ। ਧਰ ਧਰ ਕੇ ਧਨ ਭੁੱਲਣ ਲੱਗ ਗਿਆ। ਇੱਧਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਇੱਕ ਲੋੜਵੰਦ ਪਰਿਵਾਰ ਨੇ ਬੇਨਤੀ ਕੀਤੀ, ਸਤਿਗੁਰੂ ਸਾਡੀ ਬੱਚੀ ਦਾ ਵਿਆਹ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦਾ ਸਿਧਾਂਤ ਹੈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ। ਕੁਝ ਸਾਡੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਤਾਂ ਕਿ ਸਾਡੇ ਵੀ ਕੁਝ ਚਾਅ ਨੇ, ਅਸੀਂ ਵੀ ਆਪਣੀ ਬੱਚੀ ਦਾ ਵਿਆਹ ਹੈ ਜਿਹੜਾ ਪੂਰੇ ਸ਼ੌਂਕ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਕਰ ਸਕੀਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਸਿੱਖਾ ਇਉਂ ਕਰ, ਦਿੱਲੀ ਦੇ ਵਿੱਚ ਮੇਰਾ ਸ਼ਾਹ ਰਹਿੰਦਾ ਇੱਕ, ਮੇਰਾ ਸ਼ਾਹੂਕਾਰ ਹੈ, ਉਹਦੇ ਕੋਲ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਚੱਲਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਬੋਲੋ ਖਾਤਾ ਚੱਲਦਾ ਹੈ, ਉਹਦੇ ਕੋਲ ਚਲਿਆ ਜਾ, ਜਿੰਨੀ ਤੈਨੂੰ ਲੋੜ ਹੈ ਉਹਦੇ ਕੋਲੋਂ ਮਦਦ ਜਾ ਕੇ ਲਿਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਰਾ ਐਡਰੈਸ ਦੇ ਦਿੱਤਾ, ਚਲਿਆ ਗਿਆ ਜੀ ਪੁੱਛਦਾ ਪੁਛਾਉਂਦਾ। ਕਿਸੇ ਨੇ ਦੱਸ ਦਿੱਤਾ ਵੀ ਉਹ ਸਾਹਮਣੇ ਘਰ ਹੈ। ਘਰੇ ਗਿਆ, ਘਰੇ ਜਾ ਕੇ ਨੌਕਰਾਂ ਚਾਕਰਾਂ ਨੂੰ ਪੁੱਛਿਆ, ਜੀ ਮੈਂ ਸ਼ਾਹੂਕਾਰ ਜੀ ਨੂੰ ਮਿਲਣਾ ਹੈ। ਮਿਲਾ ਦਿੱਤਾ। ਕਹਿੰਦੇ ਜੀ ਮੈਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਤੋਰਿਆ ਹੈ, ਮੇਰੀ ਬੇਟੀ ਦਾ ਵਿਆਹ ਹੈ, ਬੜੇ ਧਨ ਦੀ ਲੋੜ ਹੈ, ਮਦਦ ਦੇ ਲਈ ਤੁਹਾਡੇ ਕੋਲ ਤੋਰਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਖਾਤੇ ਦੇ ਵਿੱਚੋਂ ਮੇਰੀ ਮਦਦ ਕਰ ਦਿਓ। ਕਹਿੰਦਾ ਕਮਾਲ ਹੋ ਗਈ, ਹੱਦ ਹੋ ਗਈ, ਮੈਂ ਨਾ ਗੁਰੂ ਅਮਰਦਾਸ ਮਹਾਰਾਜ ਨੂੰ ਜਾਣਦਾ ਹਾਂ, ਨਾ ਹੀ ਤੁਹਾਡੇ ਗੁਰੂ ਨਾਨਕ ਨੂੰ ਜਾਣਦਾ ਹਾਂ, ਨਾ ਹੀ ਮੈਂ ਤੈਨੂੰ ਜਾਣਦਾ ਹਾਂ, ਤੇ ਨਾ ਹੀ ਕੋਈ ਗੁਰੂ ਨਾਨਕ ਦੇਵ ਮਹਾਰਾਜ ਦਾ ਖਾਤਾ ਹੈ ਮੇਰੇ ਘਰ ਦੇ ਵਿੱਚ। ਤੈਨੂੰ ਤੋਰਿਆ ਕਿਹਨੇ ਹੈ? ਕਹਿੰਦਾ ਜੀ ਗੁਰੂ ਅਮਰਦਾਸ ਮਹਾਰਾਜ। ਕਹਿੰਦਾ ਤੂੰ ਭੁਲੇਖੇ ਦੇ ਨਾਲ ਆ ਗਿਆ, ਮੇਰੇ ਘਰ ਕੋਈ ਖਾਤਾ ਨਹੀਂ ਹੈ ਗੁਰੂ ਨਾਨਕ ਸਾਹਿਬ ਦਾ। ਕਹਿੰਦਾ ਦੇਖੋ ਜੀ ਤੁਹਾਡੀ ਮਰਜ਼ੀ ਹੈ, ਗੁਰੂ ਅਮਰਦਾਸ ਮਹਾਰਾਜ ਜੀ ਨੇ ਮੈਨੂੰ ਤੁਹਾਡੇ ਕੋਲ ਤੋਰਿਆ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਵਾਪਸ ਆ ਜਾਂਦਾ ਜੀ, ਵਾਪਸ ਆ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆ ਕੇ ਉਹੀ ਗੱਲਾਂ ਜੋ ਗੰਗੋ ਸ਼ਾਹ ਨੇ ਕਹੀਆਂ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਹਿ ਦਿੰਦਾ ਹੈ, ਪਾਤਸ਼ਾਹ ਤੁਸੀਂ ਤਾਂ ਕਹਿੰਦੇ ਸੀ ਮੇਰਾ ਸ਼ਾਹੂਕਾਰ ਹੈ, ਤੇਰੀ ਮਦਦ ਕਰੇਗਾ, ਗੁਰੂ ਨਾਨਕ ਸਾਹਿਬ ਦੇ ਖਜ਼ਾਨੇ ਦੇ ਵਿੱਚੋਂ ਤੇਰੀ ਮਦਦ ਕਰੇਗਾ, ਖਾਤਾ ਹੈ ਉਹਦੇ ਘਰ ਮੇਰਾ। ਉਹਨੇ ਤੇ ਮੈਨੂੰ ਇਹ ਕਹਿ ਕੇ ਮੋੜ ਦਿੱਤਾ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਨਾ ਮੈਂ ਜਾਣਦਾ ਨਾ ਹੀ ਉਹਦਾ ਖਾਤਾ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿੰਦੇ, ਅੱਛਾ ਜੇ ਤੇਰੇ ਘਰ ਗੁਰੂ ਨਾਨਕ ਦੇਵ ਮਹਾਰਾਜ ਦਾ ਖਾਤਾ ਨਹੀਂ, ਲੈ ਫਿਰ ਗੰਗੋ ਸ਼ਾਹ, ਗੁਰੂ ਨਾਨਕ ਦੇ ਘਰ ਦੇ ਵਿੱਚੋਂ ਤੇਰਾ ਖਾਤਾ ਮੈਂ ਬੰਦ ਕਰ ਦਿੱਤਾ ਹੈ। ਆਖੋ ਸਤਨਾਮ। ਪਹਿਲਾਂ ਬਚਨ ਪੜ੍ਹਿਆ ਸੀ ਆਪਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਗੁਰੂ ਦੀ ਨਦਰ ਹੋ ਜੇ, ਗੁਰੂ ਦੀ ਮਿਹਰ ਹੋ ਜੇ, ਕੱਖਾਂ ਤੋਂ ਲੱਖਾਂ ਦਾ ਬਣਾ ਦਿੰਦਾ ਹੈ। ਗੁਰੂ ਨਾਨਕ ਸਾਹਿਬ ਇਹ ਵੀ ਕਹਿੰਦੇ ਨੇ, ਨਦਰ ਉਪੁੱਠੀ ਜੇ ਕਰੇ ਸੁਲਤਾਨਾ ਕਾਹੂ ਕਰਾਇਂਦਾ। ਫਿਰ ਵੱਡੇ ਵੱਡੇ ਰਾਜਿਆਂ ਦੇ ਹੱਥਾਂ ਦੇ ਵਿੱਚ ਦਾਤੀਆਂ ਵੀ ਫੜਾ ਦਿੰਦਾ ਹੈ, ਖੁਰਪੇ ਵੀ ਫੜਾ ਦਿੰਦਾ ਹੈ, ਮੰਗਤੇ ਬਣਾ ਦਿੰਦਾ ਹੈ। ਦਰ ਮੰਗਣ ਭਿੱਖ ਨਾ ਪਾਇਂਦਾ, ਇਦਾਂ ਦੀ ਹਾਲਤ ਵੀ ਬਣਾ ਦਿੰਦਾ ਹੈ। ਇੱਧਰ ਗੰਗੋ ਸ਼ਾਹ ਦੀ ਹਾਲਤ ਪਤਾ ਕਿੱਦਾਂ ਦੀ ਹੋ ਗਈ? ਹੱਥ ਦੇ ਵਿੱਚ ਠੂਠਾ ਮੰਗਦਾ ਹੈ, ਲੋਕੀ ਲਾਹਨਤਾਂ ਪਾਉਂਦੇ ਨੇ, ਲੋਕੀ ਟਿੱਚਰਾਂ ਕਰਦੇ ਨੇ, ਓਏ ਤੂੰ ਤੇ ਵੱਡਾ ਸ਼ਾਹੂਕਾਰ ਸੀਗਾ, ਤੇਰਾ ਤੇ ਲੈਣ ਦੇਣ ਸਰਕਾਰਾਂ ਦੇ ਨਾਲ ਸੀਗਾ, ਤੂੰ ਤੇ ਗਰੀਬ ਨੂੰ ਸਮਝਦਾ ਹੀ ਕੁਛ ਨਹੀਂ ਸੀ, ਹੰਕਾਰ ਸੀ ਨਾ। ਤੇ ਗੁਰਮੁਖ ਪਿਆਰਿਓ, ਹੁਣ ਬਚਨ ਯਾਦ ਆ ਗਿਆ ਗੁਰੂ ਅਮਰਦਾਸ ਮਹਾਰਾਜ ਜੀ ਦਾ ਵੀ ਜਿਹੜੇ ਘਰ ਦੇ ਵਿੱਚ ਮੈਨੂੰ ਬਖਸ਼ਿਸ਼ ਹੋਈ ਸੀ, ਮੈਂ ਉਸੇ ਘਰ ਨੂੰ ਭੁਲਾ ਦਿੱਤਾ ਹੈ, ਵਿਸਾਰ ਦਿੱਤਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ ਜਾਣੈ ਨਹੀਂ ਮਰਨ ਵਿਚਾਰਾ। ਕਿਉਂ ਨਾ ਉਸ ਗੁਰੂ ਦੇ ਦਰ ਤੇ ਜਾਇਆ ਜਾਵੇ। ਲਓ ਜੀ, ਗੰਗੋ ਸ਼ਾਹ ਫੇਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆ ਗਿਆ। ਪਰ ਜਿਹੜਾ ਹੁਣ ਆਉਣ ਦਾ ਤਰੀਕਾ ਹੈ ਗੰਗੋ ਸ਼ਾਹ ਦਾ, ਗੁਰੂ ਅਮਰਦਾਸ ਮਹਾਰਾਜ ਜੀ ਦੇ ਮੱਥੇ ਨਹੀਂ ਲੱਗਿਆ, ਸਿੱਧਾ ਲੰਗਰ ਦੇ ਵਿੱਚ ਚਲਿਆ ਗਿਆ, ਸੇਵਾ ਕਰਨੀ ਆਰੰਭ ਕਰ ਦਿੱਤੀ। ਸੰਗਤਾਂ ਦੇ ਜੂਠੇ ਬਰਤਨ ਮਾਂਜਣੇ, ਤੱਪੜ ਝਾੜਨੇ, ਪ੍ਰਸ਼ਾਦਾ ਬਣਾਉਣਾ ਵਰਤਾਉਣਾ, ਗੁਰੂ ਘਰ ਦੇ ਦੇਗੇ ਮਾਂਜਣੇ, ਝਾੜੂ ਦੇਣਾ, ਆਈ ਗਈ ਸੰਗਤ ਦੀ ਸੇਵਾ ਕਰਨੀ, ਮੁੱਠੀ ਚਾਪੀ ਕਰਨੀ, ਬਜ਼ੁਰਗਾਂ ਦੇ ਪੈਰ ਘੁੱਟਣੇ, ਲੱਤਾਂ ਘੁੱਟਣੀਆਂ, ਇਦਾਂ ਦੀ ਸੇਵਾ ਜਿਹੜੀ ਭੱਜ ਭੱਜ ਕੇ ਗੰਗੋ ਸ਼ਾਹ ਲੱਗ ਗਿਆ ਕਰਨ, ਜਿਹੜਾ ਕਿਤੇ ਆਪਣੇ ਆਪ ਨੂੰ ਵੱਡਾ ਸ਼ਾਹੂਕਾਰ ਦੱਸਦਾ ਸੀਗਾ। ਲੰਗਰ ਦੇ ਦੇਗੇ ਮਾਂਜਦਾ ਹੈ ਗੰਗੋ ਸ਼ਾਹ, ਤੇ ਗੁਰੂ ਅਮਰਦਾਸ ਮਹਾਰਾਜ ਵੇਖਦੇ ਨੇ ਤੇ ਗੰਗੋ ਸ਼ਾਹ ਵੱਲ ਪਿੱਠ ਕਰ ਲੈਂਦੇ ਨੇ। ਪਤਾ ਹੈ ਗੁਰੂ ਅਮਰਦਾਸ ਮਹਾਰਾਜ ਨੂੰ ਵੀ ਇੱਕ ਵੱਡਾ ਸਾਹੂਕਾਰ ਵੀ ਆ ਕੇ ਦੇਗੇ ਲੱਗ ਗਿਆ ਮਾਂਜਣ।
ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਕਈ ਮਹੀਨੇ ਬੀਤ ਗਏ। ਗੁਰੂ ਅਮਰਦਾਸ ਮਹਾਰਾਜ ਜੀ ਨੇ ਮੱਥੇ ਨਹੀਂ ਲਾਇਆ, ਨਾ ਹੀ ਮੱਥੇ ਲੱਗੇ। ਇੱਕ ਦਿਨ ਖੇਡ ਕੀ ਵਰਤੀ, ਗੰਗੋ ਸ਼ਾਹ ਗੁਰਮੁਖ ਪਿਆਰਿਓ ਬਰਤਨ ਮਾਂਜ ਰਹੇ ਆ ਸੰਗਤ ਦੇ ਜੂਠੇ ਬਰਤਨ। ਆਪਾਂ ਤੇ ਬੜੀ ਬੇਸ਼ਰਮੀ ਮੰਨਦੇ ਹਾਂ ਵੀ ਕਿਸੇ ਦਾ ਜੂਠਾ ਬਰਤਨ ਮਾਂਜਣਾ, ਕਿਉਂਕਿ ਸਾਡੇ ਅੰਦਰ ਸੇਵਾ ਭਾਵਨਾ ਨਹੀਂ ਹੈ। ਅਸੀਂ ਤੇ ਸੰਗਤ ਦਾ ਲੰਗਰ ਦਾ ਕੋਈ ਚਮਚਾ ਨਹੀਂ ਮਾਂਜਣਾ, ਉਹਦਾ ਅਸੀਂ ਗੁਰਮੁਖ ਪਰਿਵਾਰ ਵਾਲਾ ਲੈ ਲੈਣਾ ਹੁੰਦਾ ਹੈ, ਸੇਵਾਦਾਰ ਅਖਵਾਉਂਦੇ ਹੁੰਦੇ। ਨਾਲੇ ਅਸੀਂ ਤੇ ਹੁਣ ਇੱਥੋਂ ਤੱਕ ਉਤਰ ਆਏ ਆ, ਗਲਾਸੀਆਂ ਜੀਆਂ ਰਬੜ ਦੀਆਂ ਚੱਲ ਪਈਆਂ, ਕਾਗਜ਼ ਦੀਆਂ, ਇਹ ਲਿਆਉਣ ਲੱਗ ਗਏ ਅਸੀਂ। ਕੌਲੀਆਂ ਅਸੀਂ ਰੈਡੀਮੇਡ ਬਰਤਨ ਭਾਂਡੇ ਲਿਆਉਣ ਲੱਗ ਗਏ ਤਾਂ ਕਿ ਮਾਂਜਣ ਦੀ ਲੋੜ ਨਾ ਪਵੇ, ਛੱਟ ਦਿਓ ਪਰਾਂ, ਬਰਤਨਾਂ ਨਾ ਮਾਂਜਣਾ ਨਾ ਪਵੇ ਬਰਤਨ। ਸੇਵਾ ਭਾਵਨਾ ਸਾਡੇ ਅੰਦਰੋਂ ਖਤਮ ਹੋ ਗਈ। ਗੁਰੂ ਕੇ ਲੰਗਰਾਂ ਦੇ ਬਰਤਨਾਂ ਨੂੰ ਮਾਂਜਣਾ, ਸੰਗਤ ਦੇ ਜੂਠੇ ਬਰਤਨ ਮਾਂਜਣੇ, ਆਪਣੇ ਆਪ ਨੂੰ ਮਾਂਜਣਾ ਹੈ। ਸੇਵਾ ਕਰਾਂਗੇ ਤੇ ਨਿਮਰਤਾ ਆਏਗੀ। ਪਹਿਲਾਂ ਬੜੇ ਚਾਵਾਂ ਦੇ ਨਾਲ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕੀਤੀ ਜਾਂਦੀ ਬਰਤਨਾਂ ਦੀ, ਪਰ ਮਾਫ ਕਰਿਓ, ਹੈ ਸੱਚ ਕੌੜਾ ਲੱਗੇਗਾ, ਇਹ ਗੁਰੂ ਘਰਾਂ ਦੇ ਵਿੱਚੋਂ ਵੀ ਸਿਸਟਮ ਖਤਮ ਹੁੰਦਾ ਜਾਂਦਾ ਹੈ। ਸੇਵਾ ਭਾਵਨਾ ਨਹੀਂ ਸਾਡੇ ਅੰਦਰ ਰਹੀ। ਹੁਣ ਗੰਗੋ ਸ਼ਾਹ ਕੀ ਕਰਦਾ ਹੈ? ਬਰਤਨ ਮਾਂਜ ਰਿਹਾ ਹੈ, ਐਨ ਕਾਲਾ ਹੋਇਆ ਪਿਆ, ਹੱਥ ਪੈਰ ਕਾਲੇ ਹੋਏ ਪਏ ਨੇ, ਕੱਪੜੇ ਕਾਲੇ ਹੋਏ ਪਏ ਨੇ, ਬਰਤਨ ਮਾਂਜ ਮਾਂਜ ਕੇ ਇੰਨੀ ਕਾਲਸ ਲੱਗੀ ਹੋਈ ਹੈ। ਤੇ ਗੁਰੂ ਅਮਰਦਾਸ ਮਹਾਰਾਜ ਅਚਾਨਕ ਲੰਗਰ ਵੱਲ ਜਾ ਰਹੇ ਨੇ, ਗੁਰੂ ਅਮਰਦਾਸ ਮਹਾਰਾਜ। ਤੇ ਗੰਗੋ ਸ਼ਾਹ ਇੱਕਦਮ ਉੱਠਿਆ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਮਣੇ ਹੋਏ ਤੇ ਸੱਚ ਜਾਣਿਓ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਨੂੰ ਚੁੰਬੜ ਗਿਆ। ਆਖੋ ਸਤਨਾਮ। ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪਿਆ ਗੰਗੋ ਸ਼ਾਹ। ਬਚਨ ਪੜ੍ਹਦਾ ਹੈ, ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨ ਪੁੱਛੈ ਕੋਈ। ਲੇਖੈ ਕਦੈ ਨ ਛੁਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰਿਓ ਤਾਰ।
ਗੁਰੂ ਅਮਰਦਾਸ ਮਹਾਰਾਜ ਜੀ ਨੇ ਚੁੱਕਿਆ ਆਪਣੇ ਚਰਨਾਂ ਤੋਂ, ਗਲ ਦੇ ਨਾਲ ਲਾ ਲਿਆ। ਕਿਉਂ? ਸਰਮ ਪਈ ਨਾਰਾਇਣ ਹੈ, ਨਾਨਕ ਦਰ ਪਈਆ ਹੋ। ਜਦੋਂ ਚਰਨਾਂ ਤੇ ਡਿੱਗ ਪੈਂਦਾ ਨਾ, ਫਿਰ ਭਗਵਾਨ ਵੀ ਰੱਬ ਵੀ ਬੇਸ਼ਰਮੀ ਮੰਨਦਾ ਵੀ ਹੁਣ ਪੈਰਾਂ ਤੇ ਡਿੱਗੀ ਪਿਆ, ਪੈਰਾਂ 'ਚ ਗਿਰ ਗਿਆ, ਚਰਨਾਂ 'ਚ ਡਿੱਗ ਗਿਆ, ਹੁਣ ਗਲ ਦੇ ਨਾਲ ਲਾਉਣਾ ਪੈਣਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਬੁੱਕਲ ਦੇ ਵਿੱਚ ਲਿਆ ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਗੰਗੋ ਸ਼ਾਹ, ਤੂੰ ਤੇ ਪੁੱਤ ਸਾਹੂਕਾਰ ਸੀਗਾ। ਕਹਿੰਦਾ ਮਹਾਰਾਜ ਜਦੋਂ ਸਾਹੂਕਾਰ ਸੀ ਉਦੋਂ ਸਾਹੂਕਾਰ ਸੀ, ਪਰ ਹੁਣ ਮੈਂ ਕੋਈ ਸਾਹੂਕਾਰ ਨਹੀਂ, ਹੁਣ ਤੇਰੇ ਦਰ ਘਰ ਦਾ ਮੈਂ ਕੂਕਰ ਹਾਂ, ਤੇਰੇ ਦਰ ਘਰ ਦਾ ਮੈਂ ਸੇਵਕ ਹਾਂ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਗੰਗੋ ਸ਼ਾਹ, ਤੂੰ ਬਖਸ਼ਣ ਦੇ ਯੋਗ ਤੇ ਨਹੀਂ ਸੀ, ਪਰ ਤੈਂ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੀ ਸੇਵਾ ਇੰਨੀ ਕੀਤੀ ਹੈ, ਗੁਰੂ ਨਾਨਕ ਦੇ ਲੰਗਰਾਂ ਦੀ ਸੇਵਾ ਕੀਤੀ ਹੈ, ਲੱਗੀ ਹੋਈ ਸਾਰੀ ਕਾਲਸ ਤੇਰੇ ਮਨ ਨੂੰ ਹੰਕਾਰ ਦੀ ਲਹਿ ਗਈ ਕਿ ਅੰਦਰੋਂ ਚਮਕ ਗਿਆ ਹੈ, ਤੈਨੂੰ ਸੇਵਾ ਨੇ ਬਖਸ਼ ਦਿੱਤਾ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਤੇ ਬੜੀ ਛੇਤੀ ਭੁੱਲ ਗਿਆ, ਤੂੰ ਤੇ ਮੇਰੇ ਸਿੱਖ ਨੂੰ ਮੋੜ ਦਿੱਤਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੇਰਾ ਸਿੱਖ ਨਹੀਂ ਗਿਆ ਸੀ, ਸਿੱਖ ਦੇ ਰੂਪ ਦੇ ਵਿੱਚ ਮੈਂ ਖੁਦ ਗਿਆ ਸੀ। ਆਖੋ ਸਤਨਾਮ। ਤੈਂ ਤੇ ਮੈਨੂੰ ਹੀ ਮੋੜ ਦਿੱਤਾ ਆਪਣੇ ਘਰੋਂ, ਕਹਿ ਦਿੱਤਾ ਮੈਂ ਕੋਈ ਸਾਹੂਕਾਰ ਨਹੀਂ ਹੈ, ਮੇਰੇ ਕੋਲ ਕੋਈ ਖਾਤਾ ਨਹੀਂ ਹੈ, ਮੈਂ ਤੇ ਜਾਣਦਾ ਹੀ ਨਹੀਂ ਉਹਨੂੰ, ਤੇ ਅੱਜ ਕਿਵੇਂ ਮੇਰੇ ਘਰ ਦਾ ਰਸਤਾ ਪਛਾਣ ਆ ਗਿਆ ਤੈਨੂੰ? ਭਗਤ ਰਵਿਦਾਸ ਜੀ ਕਹਿੰਦੇ, ਮਾਟੀ ਕੋ ਪੂਤਰਾ ਕੈਸੇ ਨੱਚਦਾ ਹੈ। ਮਿੱਟੀ ਦਾ ਬਣਿਆ ਹੋਇਆ ਪੁਤਲਾ ਬੜਾ ਨੱਚਦਾ ਸੀ, ਦੌੜਦਾ ਸੀਗਾ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤੋ ਰੋਵਨ ਲਗਤ ਹੈ। ਇਕੱਲੀ ਗੱਲ ਗੰਗੋ ਸ਼ਾਹ ਦੀ ਨਹੀਂ ਹੈ, ਆਪਣੀ ਵੀ ਹੈ। ਸਾਡੇ ਕੋਲ ਚਾਰ ਪੈਸੇ ਆ ਗਏ, ਧਨ ਆ ਗਿਆ, ਅਸੀਂ ਸਮਝਦੇ ਹਾਂ ਸਾਡੇ ਵਰਗਾ ਹੈ ਹੀ ਕੋਈ ਨਹੀਂ ਹੈ, ਸਾਡੇ ਵਰਗਾ ਹੈ ਹੀ ਕੋਈ ਨਹੀਂ। ਮਾਫ ਕਰਿਓ, ਜੇ ਕਿਤੇ ਸਾਡੇ ਦੁੱਖ ਦੀ ਘੜੀ ਆ ਗਈ, ਗਰੀਬੀ ਆ ਗਈ, ਅਸੀਂ ਇਹ ਵੀ ਸਮਝਦੇ ਹਾਂ ਵੀ ਸਾਡੇ ਵਰਗਾ ਗਰੀਬ ਹੀ ਕੋਈ ਨਹੀਂ ਹੈ, ਸਾਡੇ ਵਰਗਾ ਗਰੀਬ ਕੋਈ ਨਹੀਂ ਹੈ। ਅਸੀਂ ਤੇ ਇੱਥੋਂ ਤੱਕ ਕਹਿ ਦਿੰਦੇ ਹਾਂ ਵੀ ਅਸੀਂ ਤੇ ਰੱਬ ਦੇ ਮਾਰੇ ਹੋਏ ਹਾਂ। ਨਹੀਂ ਭਾਈ, ਰੱਬ ਨਹੀਂ ਕਿਸੇ ਨੂੰ ਮਾਰਦਾ, ਸਾਡੇ ਕਰਮ ਸਾਨੂੰ ਮਾਰਦੇ ਨੇ। ਰੱਬ ਨਹੀਂ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਨੇ। ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦੇ ਆ, ਤੇਰੇ ਮਾੜੇ ਕਰਮ ਤੇਰੇ ਵੈਰੀ ਨੇ ਜਿਹੜੇ ਤੂੰ ਕਰਦਾ ਪਿਆ।